ਇਹ ਤਸਵੀਰਾਂ ਪੰਜਾਬ ਦੀ ਸੂਫੀ ਗਾਇਕਾ harshdeep kaur ਦੀਆਂ ਨੇ, ਜਿਨ੍ਹਾਂ ਨੇ ਹਾਲ ਹੀ 'ਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਹੈ। ਜੀ ਹਾਂ, harshdeep kaur ਨੇ pm modi ਨਾਲ ਉਹਨਾਂ ਦੇ ਦਿੱਲੀ ਵਾਲੀ ਰਿਹਾਇਸ਼ 'ਚ ਮੁਲਾਕਾਤ ਕੀਤੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ pm modi ਨਾਲ ਮੁਲਾਕਾਤ ਦੌਰਾਨ harshdeep kaur ਨੇ ਪ੍ਰਧਾਨ ਮੰਤਰੀ ਨੂੰ ਇੱਕ ਮੋਮੈਂਟੋ ਗਿਫਟ ਕੀਤਾ ਤੇ ਇਸ ਦੇ ਨਾਲ ਹੀ ਇੱਕ ਓਂਕਾਰ ਦਾ ਫਰੇਮ ਵੀ ਭੇਂਟ ਕੀਤਾ। ਤੇ ਇੱਕ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਜਿਸ 'ਚ pm modi ਤੇ ਹਰਸ਼ਦੀਪ ਅੱਖਾਂ ਬੰਦ ਕਰਕੇ ਹੱਥ ਜੋੜ ਕੇ ਪਰਮਾਤਮਾ ਨੂੰ ਯਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਹਰਸ਼ਦੀਪ ਨੇ pm modi ਨੂੰ ਗੁਰਬਾਣੀ 'ਚੋਂ ਮੂਲ ਮੰਤਰ ਵੀ ਸੁਣਾਏ। ਇਸ ਗੱਲ ਦੀ ਜਾਣਕਾਰੀ ਹਰਸ਼ਦੀਪ ਨੇ ਖੁਦ ਆਪਣੇ ਸੋਸ਼ਲ ਮੀਡੀਆ ਤੇ ਦਿੱਤੀ ਹੈ। ਹਰਸ਼ਦੀਪ ਨੇ pm modi ਦੇ ਨਾਲ ਮੁਲਾਕਾਤ ਦੀਆਂ ਤਸਵੀਰਾਂ ਨੂੰ ਸਾਂਝਾ ਕਰ ਲਿਖਿਆ, ਕਿਤਾਬਾਂ ਲਈ ਇੱਕ ਦਿਨ। ਭਾਰਤ ਦੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਪਝੱਤਰਵੇਂ ਜਨਮ ਦਿਨ ਦੀ ਪੂਰਵ ਸੰਧਿਆ ਤੇ ਉਹਨਾਂ ਦੀ ਨਵੀਂ ਦਿੱਲੀ ਸਥਿਤ ਰਿਹਾਇਸ਼ ਤੇ ਮੁਲਾਕਾਤ ਕਰਕੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਇਸ ਮੁਲਾਕਾਤ ਨੂੰ ਮੇਰੇ ਲਈ ਹੋਰ ਵੀ ਖਾਸ ਬਣਾਉਣ ਵਾਲਾ ਪਲ ਉਹ ਸੀ ਜਦੋਂ ਉਹਨਾਂ ਨੇ ਮੈਨੂੰ ਗੁਰਬਾਣੀ ਵਿੱਚੋਂ ਗਾਏ ਗਏ ਮੂਲ ਮੰਤਰ ਇੱਕ ਓਂਕਾਰ ਨੂੰ ਗਾਉਣ ਲਈ ਬੇਨਤੀ ਕੀਤੀ। ਸ਼੍ਰੀ ਹਰਦੀਪ ਪੁਰੀ ਜੀ ਦਾ ਤਹਿ ਦਿਲੋਂ ਧੰਨਵਾਦ ਕਿ ਉਹਨਾਂ ਨੇ ਮੈਨੂੰ ਸਿੱਖ ਕਮੇਟੀ ਦੇ ਕੁਝ ਸਤਿਕਾਰਯੋਗ ਮੈਂਬਰਾਂ ਦੇ ਨਾਲ ਇਸ ਵਫਦ ਦਾ ਹਿੱਸਾ ਬਣਾਇਆ, ਜੋ ਸਾਡੇ ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੀ ਪਤਨੀ ਮਾਤਾ ਸਾਹਿਬ ਕੌਰ ਜੀ ਨਾਲ ਸੰਬੰਧਿਤ ਪਵਿੱਤਰ ਜੋੜੇ ਸਾਹਿਬ ਦੀ ਸੁਰੱਖਿਆ ਤੇ ਢੁਕਵੀਂ ਪ੍ਰਦਰਸ਼ਨੀ ਲਈ ਬਣਾਈ ਗਈ ਸੀ। ਮੈਂ ਭਾਵਨਾ, ਹੰਝੂਆਂ ਤੇ ਨਿਮਰਤਾ ਦੀ ਡੂੰਘੀ ਭਾਵਨਾ ਨਾਲ ਪੂਰੇ ਦਿਲ ਨਾਲ ਖੜ੍ਹੀ ਹਾਂ ਇਸ ਪਵਿੱਤਰ ਕਾਰਜ ਲਈ ਸਿੱਖ ਭਾਈਚਾਰੇ ਦੇ ਪ੍ਰਤੀਨਿਧੀ ਵਜੋਂ ਚੁਣੇ ਜਾਣ ਲਈ। ਵਾਹਿਗੁਰੂ। ਜ਼ਿਕਰ ਖਾਸ ਹੈ ਕਿ ਹਰਸ਼ਦੀਪ pm modi ਨੂੰ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਮਿਲੇ ਸੀ, ਜਿਸ ਦੀਆਂ ਤਸਵੀਰਾਂ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਤਸਵੀਰਾਂ ਪੰਜਾਬ ਦੀ ਸੂਫੀ ਗਾਇਕਾ harshdeep kaur ਦੀਆਂ ਨੇ, ਜਿਨ੍ਹਾਂ ਨੇ ਹਾਲ ਹੀ 'ਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਹੈ। ਜੀ ਹਾਂ, harshdeep kaur ਨੇ pm modi ਨਾਲ ਉਹਨਾਂ ਦੇ ਦਿੱਲੀ ਵਾਲੀ ਰਿਹਾਇਸ਼ 'ਚ ਮੁਲਾਕਾਤ ਕੀਤੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ pm modi ਨਾਲ ਮੁਲਾਕਾਤ ਦੌਰਾਨ harshdeep kaur ਨੇ ਪ੍ਰਧਾਨ ਮੰਤਰੀ ਨੂੰ ਇੱਕ ਮੋਮੈਂਟੋ ਗਿਫਟ ਕੀਤਾ ਤੇ ਇਸ ਦੇ ਨਾਲ ਹੀ ਇੱਕ ਓਂਕਾਰ ਦਾ ਫਰੇਮ ਵੀ ਭੇਂਟ ਕੀਤਾ। ਤੇ ਇੱਕ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਜਿਸ 'ਚ pm modi ਤੇ ਹਰਸ਼ਦੀਪ ਅੱਖਾਂ ਬੰਦ ਕਰਕੇ ਹੱਥ ਜੋੜ ਕੇ ਪਰਮਾਤਮਾ ਨੂੰ ਯਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਹਰਸ਼ਦੀਪ ਨੇ pm modi ਨੂੰ ਗੁਰਬਾਣੀ ਚੋਂ ਮੂਲ ਮੰਤਰ ਵੀ ਸੁਣਾਏ। ਇਸ ਗੱਲ ਦੀ ਜਾਣਕਾਰੀ ਹਰਸ਼ਦੀਪ ਨੇ ਖੁਦ ਆਪਣੇ ਸੋਸ਼ਲ ਮੀਡੀਆ ਤੇ ਦਿੱਤੀ ਹੈ। ਹਰਸ਼ਦੀਪ ਨੇ pm modi ਦੇ ਨਾਲ ਮੁਲਾਕਾਤ ਦੀਆਂ ਤਸਵੀਰਾਂ ਨੂੰ ਸਾਂਝਾ ਕਰ ਲਿਖਿਆ, ਕਿਤਾਬਾਂ ਲਈ ਇੱਕ ਦਿਨ। ਭਾਰਤ ਦੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਪਝੱਤਰਵੇਂ ਜਨਮ ਦਿਨ ਦੀ ਪੂਰਵ ਸੰਧਿਆ ਤੇ ਉਹਨਾਂ ਦੀ ਨਵੀਂ ਦਿੱਲੀ ਸਥਿਤ ਰਿਹਾਇਸ਼ ਤੇ ਮੁਲਾਕਾਤ ਕਰਕੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਇਸ ਮੁਲਾਕਾਤ ਨੂੰ ਮੇਰੇ ਲਈ ਹੋਰ ਵੀ ਖਾਸ ਬਣਾਉਣ ਵਾਲਾ ਪਲ ਉਹ ਸੀ ਜਦੋਂ ਉਹਨਾਂ ਨੇ ਮੈਨੂੰ ਗੁਰਬਾਣੀ ਵਿੱਚੋਂ ਗਾਏ ਗਏ ਮੂਲ ਮੰਤਰ ਇੱਕ ਓਂਕਾਰ ਨੂੰ ਗਾਉਣ ਲਈ ਬੇਨਤੀ ਕੀਤੀ। ਸ਼੍ਰੀ ਹਰਦੀਪ ਪੁਰੀ ਜੀ ਦਾ ਤਹਿ ਦਿਲੋਂ ਧੰਨਵਾਦ ਕਿ ਉਹਨਾਂ ਨੇ ਮੈਨੂੰ ਸਿੱਖ ਕਮੇਟੀ ਦੇ ਕੁਝ ਸਤਿਕਾਰਯੋਗ ਮੈਂਬਰਾਂ ਦੇ ਨਾਲ ਇਸ ਵਫਦ ਦਾ ਹਿੱਸਾ ਬਣਾਇਆ, ਜੋ ਸਾਡੇ ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੀ ਪਤਨੀ ਮਾਤਾ ਸਾਹਿਬ ਕੌਰ ਜੀ ਨਾਲ ਸੰਬੰਧਿਤ ਪਵਿੱਤਰ ਜੋੜੇ ਸਾਹਿਬ ਦੀ ਸੁਰੱਖਿਆ ਤੇ ਢੁਕਵੀਂ ਪ੍ਰਦਰਸ਼ਨੀ ਲਈ ਬਣਾਈ ਗਈ ਸੀ। ਮੈਂ ਭਾਵਨਾ, ਹੰਝੂਆਂ ਤੇ ਨਿਮਰਤਾ ਦੀ ਡੂੰਘੀ ਭਾਵਨਾ ਨਾਲ ਪੂਰੇ ਦਿਲ ਨਾਲ ਖੜ੍ਹੀ ਹਾਂ ਇਸ ਪਵਿੱਤਰ ਕਾਰਜ ਲਈ ਸਿੱਖ ਭਾਈਚਾਰੇ ਦੇ ਪ੍ਰਤੀਨਿਧੀ ਵਜੋਂ ਚੁਣੇ ਜਾਣ ਲਈ।
ਵਾਹਿਗੁਰੂ। ਜ਼ਿਕਰ ਖਾਸ ਹੈ ਕਿ ਹਰਸ਼ਦੀਪ pm modi ਨੂੰ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਮਿਲੇ ਸੀ, ਜਿਸ ਦੀਆਂ ਤਸਵੀਰਾਂ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।